ਅ ਤੁਸੀਂ ਉੱਪਰ ਡਿਸਕ੍ਰਿਪਸ਼ਨ ਪੜਿਆ ਹੋਣਾ ਜਿਹੜਾ ਮੈਂ ਲਿਖਿਆ ਵਾ ਕਿ ਕਾਮੇਡੀ ਸ਼ੋਅ ਚੱਲ ਰਿਹਾ ਲੱਗਦਾ ਅੱਜ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਂਗਾ ਉਹ ਚੀਜ਼ ਦੇਖਣ ਤੋਂ ਬਾਅਦ ਤੁਸੀਂ ਆਪ ਵੀ ਕਹੋਗੇ ਕਿ ਹਾਂ ਸੱਚੀਓ ਲੱਗਦਾ ਕਾਮੇਡੀ ਸ਼ੋਅ ਚਲਾ ਰੱਖਿਆ ਵਾ ਆਪਣੇ ਤਕੇਅ ਸਿੰਘ ਐਂਡ ਕੰਪਨੀ ਨੇ ਮੈਂ ਤੁਹਾਨੂੰ ਹੁਣ ਇੱਕ ਵੀਡੀਓ ਦਿਖਾਉਣਾ ਪਹਿਲਾਂ ਉਹ ਵੀਡੀਓ ਦੇਖੋ ਇਹ ਵੀਡੀਓ ਪਈਆ ਇੱਕ ਦਿਆਲਾ ਸਰਪੰਚ ਨਾਮ ਦੀ ਆਈਡੀ ਆ ਇਹ ਤਕੇਅ ਸਿੰਘ ਦੇ ਨਾਲ ਅਟੈਚ ਆ ਬੰਦਾ ਨਾਲ ਉਹ ਲੁਧਿਆਣੇ ਵਾਲਾ ਜਿਹੜਾ ਆਪਣੇ ਨਸ਼ੇੜੀ ਆ ਉਹਦੇ ਨਾਲ ਵੀ ਅਟੈਚ ਆ ਇਹ ਆਈਡੀ ਉਹ ਸਮਰਾਲੇ ਵਾਲਾ ਇੱਕ ਹੈਗਾ ਜਿਹੜਾ ਆਪਣੇ ਭਜਾਇਆ ਸੀ ਕੋਰਟ ਦੇ ਵਿੱਚੋਂ ਇੱਕ ਉਹ ਆ ਚੌਥਾ ਇੱਕ ਹੋਰ ਹੈਗਾ ਮੋਹਾਲੀ ਦਾ ਇਹ ਚਾਰ ਪੰਜ ਜਣੇ ਨੇ ਮਿਲ ਕੇ ਉਹਨਾਂ ਨੇ ਬਣਾਈ ਹੋਈ ਆਈਡੀ ਇਹ ਦਿਲਾ ਸਰਪੰਚ ਇੱਕ ਤਕੀਲ ਸਿੰਘ ਇੱਕ ਲੁਧਿਆਣੇ ਵਾਲਾ ਨਸ਼ੇੜੀ ਇੱਕ ਮੋਹਾਲੀ ਵਾਲਾ ਸ਼ਰਾਬੀ ਤੇ ਇੱਕ ਆਪਣੇ ਸਮਰਾਲੇ ਵਾਲਾ ਜਿਹੜਾ ਭਜਿਆ ਸੀਗਾ ਕੋਰਟ ਦੇ ਵਿੱਚੋਂ ਟਾਈਮ ਦੇ ਕੇ ਇਹਨਾਂ ਨੇ ਨਾ ਅੱਜ ਸਵੇਰੇ ਇੱਕ ਵੀਡੀਓ ਪਾਈ ਦੇਖੋ ਕੱਲ ਮੈਂ ਇੱਕ ਲਾਈਵ ਕੀਤਾ ਸੀਗਾ ਜਿਹੜਾ ਤਕੇਲ ਸਿੰਘ ਨੇ ਕਹੀ ਸੀ ਗੱਲ ਕਿ ਮੈਂ 15 ਅਗਸਤ ਤੇ ਮੁਹਾਲੀ ਇਸ ਕਰਕੇ ਨਹੀਂ ਗਿਆ ਕਿ ਲਾਗੇ ਸਾਡੇ ਇੱਕ ਮੋਰਚਾ ਹੋਰ ਲੱਗਿਆ ਹੋਇਆ ਸੀ 15 ਅਗਸਤ ਕਰਕੇ ਮੈਂ ਉੱਥੇ ਗਿਆ ਸੀ ਇਹ ਆਪ ਮੰਨਿਆ ਕਿ ਇਹ 15 ਅਗਸਤ ਨੂੰ ਮੁਹਾਲੀ ਨਹੀਂ ਗਿਆ ਇਹ ਆਪ ਮੰਨਿਆ ਤਕੇਲ ਸਿੰਘ ਨੇ ਕਿ ਹਾਂ ਭਾਈ ਸਾਰਿਆਂ ਨੇ ਲਾਈਵ ਵੀਡੀਓ ਵੀ ਦੇਖੀ ਐ ਇਹ ਹੁਣ ਝੂਠ ਨਹੀਂ ਕਿ ਬੋਲ ਸਕਦਾ ਕਿ ਹਾਂ ਭਾਈ ਪਰ ਇਹ ਸਾਰਾ ਦਿਨ ਤਾਂ ਇਹ ਝੂਠ ਬੋਲਦੇ ਰਹੇ ਮੈਂ ਦਿਖਾਉਂਗਾ ਇਹ ਝੂਠ ਬੋਲਦੇ ਕਿਵੇਂ ਤੇ ਲੋਕਾਂ ਨੂੰ ਗੁੰਮਰਾ ਕਿਵੇਂ ਕਰਦੇ ਨੇ ਤੁਸੀਂ ਇਹ ਦੇਖਿਓ ਤੇ ਮੈਂ ਤੁਹਾਨੂੰ ਵਿੱਚ ਕਮੈਂਟ ਵੀ ਦਿਖਾਉਂਗਾ ਪਰ ਇਹਨਾਂ ਨੇ ਵੀਡੀਓ ਟ੍ਰੀਟ ਕਰਤੀ ਜਦੋਂ ਮੈਂ ਕਮੈਂਟ ਕੀਤਾ ਇਹਨਾਂ ਨੂੰ ਜਿਹੜੀ ਚੀਜ਼ ਤੇ ਪਰ ਮੈਂ ਫੜ ਲਿਆ ਕਿਉਂਕਿ ਸਿਆਣਿਆਂ ਨੇ ਇੱਕ ਗੱਲ ਕਹੀ ਆ ਕਿ ਜਿਹੜੀ ਨਕਲ ਆ ਉਹ ਵੀ ਅਕਲ ਨਾਲੇ ਵੱਜਦੀ ਆ ਜੇ ਨਕਲ ਵੀ ਮਾਰਨੀ ਆ ਉਹਦੇ ਲਈ ਅਕਲ ਚਾਹੀਦੀ ਆ ਜੇ ਅਕਲ ਨਹੀਂ ਹੈਗੀ ਤਾਂ ਨਕਲ ਵੀ ਸਹੀ ਨਹੀਂ ਵੱਜਣੀ ਇਹਨਾਂ ਨੇ ਨਕਲ ਕੀਤੀ ਪਰ ਅਕਲ ਨਹੀਂ ਯੂਜ਼ ਕੀਤੀ ਉੱਥੇ ਮੈਂ ਤੁਹਾਨੂੰ ਹੁਣ ਆਪਣੇ ਨਕਲ ਦੇਖੋ ਇਹਦੀ ਜਿਹੜੀ 15 ਅਗਸਤ ਦਾ ਇਹਨਾਂ ਨੇ ਇੱਕ ਵੀਡੀਓ ਪਾਈ ਆਪਣੇ ਦਿਆਲਾ ਸਰਪੰਚ ਨੇ ਤੇ ਆਹ ਦੇਖੋ ਉਹਦੇ ਵਿੱਚ ਠਕੇਲ ਸਿੰਘ ਨੇ ਵੀ ਆਪਣੇ ਕਮੈਂਟ ਕੀਤਾ ਠਕੇਲ ਸਿੰਘ ਨੂੰ ਫਿਰ ਮੈਂ ਰਿਪਲਾਈ ਵੀ ਦਿੱਤਾ ਸੀ ਉਸ ਚੀਜ਼ ਦਾ ਤੁਸੀਂ ਆ ਪਹਿਲਾਂ ਸਾਰਾ ਦੇਖੋ ਵੀਡੀਓ ਆ ਲੋ ਆ ਪਹਿਲਾ ਕਮੈਂਟ ਪੜੋ ਇਹਦਾ ਤਕੇਲ ਸਿੰਘ ਦਾ ਇਹਨੇ ਤਕੇਰ ਸਿੰਘ ਨੇ ਲਿਖਿਆ ਕਿ ਇਹਨਾਂ ਨੇ ਕਿਹੜਾ ਮੰਨਣਾ ਬਾਈ ਆਪਾਂ ਵੀਡੀਓ ਨਹੀਂ ਪਾਈ ਉੱਥੇ ਜਾ ਕੇ ਠੀਕ ਹੈ ਇਹਦਾ ਝੂਠ ਹੋ ਗਿਆ ਤਕੇਲ ਸਿੰਘ ਦਾ ਫਿਰ ਦਿਆਲਾ ਸਰਪੰਚ ਲਿਖਦਾ ਵਾ ਕਿ ਸਾਨੂੰ ਪਤਾ ਸੀ ਭਾਈ ਸਾਹਿਬ ਤੁਸੀਂ ਨਹੀਂ ਪਾਉਣੀ ਇਸ ਲਈ ਅਸੀਂ ਪਾਈ ਆ ਕਿਉਂਕਿ ਤੁਸੀਂ ਲੋਕਾਂ ਵਾਂਗੂ ਮੋਰਤੇ ਦਾ ਧਰਨੇ ਦੇ ਨਾਮ ਤੇ ਪੈਸੇ ਇਕੱਠੇ ਨਹੀਂ ਕਰਦੇ ਜਿਨ੍ਹਾਂ ਨੇ ਵੀਡੀਓ ਪਾਉਣੀ ਹੁੰਦੀ ਆ ਉਹਨਾਂ ਨੇ ਬਾਹਰੋਂ ਲੋਕਾਂ ਤੋਂ ਪੈਸਾ ਮੰਗਵਾਇਆ ਹੁੰਦਾ ਵੀਰ ਧਕੇਲ ਤੁਸੀਂ ਮਨਾ ਕੀਤਾ ਸੀ ਵੀਡੀਓ ਪਾਉਣ ਨੂੰ ਪਰ ਸੌਰੀ ਮੈਂ ਪਾਈ ਆ ਵੀਡੀਓ ਕਿਉਂਕਿ ਮੇਰੇ ਤੋਂ ਰਹਿਣਾ ਨਹੀਂ ਗਿਆ ਇਹ ਵੀਡੀਓ ਮੈਂ ਵੀਡੀਓ ਮੀ ਵੀਡੀਓ ਵੀ ਮੈਨੂੰ ਤੁਸੀਂ ਨਹੀਂ ਮੈਂ ਖੁਦ ਬਣਾਈ ਸੀ ਰਣਜੋਤ ਸਿੰਘ ਇਹ ਬੰਦਾ ਕਹਿੰਦਾ ਦਿਆਲਾ ਸਰਪੰਚ ਕਿ ਮੈਂ ਵੀਡੀਓ ਆਪ ਤੁਹਾਡੀ ਬਣਾਈ ਸੀ ਇਹ ਮੋਹਾਲੀ ਮੋਰਚੇ ਤੇ 15 ਅਗਸਤ ਨੂੰ ਥੱਲੇ ਮੈਂ ਰਿਪਲਾਈ ਕੀਤਾ ਹੁਣ ਦੇਖੋ ਤੁਸੀਂ ਧਿਆਨ ਨਾਲ ਰਿਪਲਾਈ ਮੈਂ ਕੀ ਕੀਤਾ ਕਿ ਹੁਣ ਤੁਹਾਨੂੰ ਮੈਂ ਪਹਿਲਾਂ ਰਿਪਲਾਈ ਦੱਸ ਦੱਸੋ ਕਿ ਮੈਂ ਇਹਦੇ ਵਿੱਚ ਰਿਪਲਾਈ ਕੀਤਾ ਧਕੇਲ ਸਿੰਘ ਨੂੰ ਕਿ ਕਿਉਂ ਝੂਠ ਬੋਲਦਾ ਬਾਈ ਵੀਡੀਓ ਚ ਤੂੰ ਤੇ ਤੇਰੇ ਨਾਲ ਦੇ ਆਨੇ ਸਵੈਟਰ ਜੈਕਟ ਪਾਈਆਂ ਹੋਈਆਂ 15 ਅਗਸਤ ਨੂੰ ਕਿਹੜਾ ਬਰਫ਼ ਪੈ ਰਹੀ ਸੀ ਜਿਹੜੇ ਤੁਸੀਂ ਲੋਈ ਲੈ ਕੇ ਆਏ ਸੀ ਠੀਕ ਹੈ ਜੀ ਹੁਣ ਤੁਸੀਂ ਮੈਨੂੰ ਇੱਕ ਮਿੰਟ ਇੱਕ ਕਮੈਂਟ ਮੈਂ ਹੋਰ ਰਪਲਾਈ ਕੀਤਾ ਸੀ ਇਹਨੂੰ ਇੱਕ ਚੀਜ਼ ਹੋਰ ਦਿਖਾਉਣਾ ਤੁਹਾਨੂੰ ਮੈਂ ਆ ਦੂਜਾ ਰਪਲਾਈ ਮੈਂ ਇਹਨੂੰ ਕੀਤਾ ਮੈਂ ਕਿਹਾ ਝੂਠ ਨਾ ਬੋਲ ਤੂੰ ਆਪ ਮੰਨਿਆ ਕਿ ਮੈਂ 15 ਅਗਸਤ ਨੂੰ ਨਹੀਂ ਆਇਆ ਮੋਹਾਲੀ ਓਕੇ ਬਾਕੀ ਝੂਠ ਜੇ ਬੋਲਣਾ ਤਾਂ ਐਵੇਂ ਬੋਲੋ ਕਿ ਸੱਚ ਲੱਗੇ ओके okay, जी ਹੋਰ ਤੁਸੀਂ ਇਹ ਵੀਡੀਓ ਦੇਖੋ ਧਿਆਨ ਨਾਲ ਦੇਖੋ ਇਹ ਵੀਡੀਓ ਨਾਲ ਭਾਈ ਤੁਸੀਂ ਸਾਰੇ ਧਿਆਨ ਨਾਲ ਦੇਖੋ ਇਹ ਇਹ ਵੀਡੀਓ ਮੈਂ ਨਹੀਂ ਕਹਿੰਦਾ ਕਿ ਨਹੀਂ ਗਿਆ ਧਰਨੇ ਤੇ ਇਹ ਪਰ ਧਰਨੇ ਤੇ ਉਦੋਂ ਗਿਆ ਸੀ ਜਦੋਂ ਲੱਗਿਆ ਸੀ ਧਰਨਾ ਇਹ ਧਕੇਲ ਸਿੰਘ ਨੇ ਆਪਣੇ ਲੋਈ ਲਈ ਹੋਈ ਆ ਨਾਲ ਦਿਆਂ ਨੇ ਜੈਕਟ ਪਾਈ ਹੋਈ ਆ ਠੀਕ ਨਹੀਂ ਮੈਨੂੰ ਪਹਿਲਾਂ ਤਾਂ ਇੱਕ ਗੱਲ ਇਹ ਦੱਸ ਦੇ ਬਈ ਧਕੇਲ ਸਿੰਘ 15 ਅਗਸਤ ਨੂੰ ਕਿਹੜੀ ਬਰਫ ਪਹਿਰੀ ਸੀ ਮੋਹਾਲੀ ਦੇ ਵਿੱਚ ਜਿਹੜੇ ਇਹਦੇ ਨਾਲ ਦਿਆਂ ਨੇ ਜੈਕਟਾਂ ਪਾਈਆਂ ਹੋਈਆਂ ਨੇ ਤੇ ਇਹਨੇ ਲੋਈ ਨਹੀਂ ਹੋਈ ਸੀ ਮੈਨੂੰ ਇਹ ਦੱਸ ਤੋ ਪੂਰੀ ਗਰਮੀ ਸੀ ਅੱਤ ਦੀ ਗਰਮੀ ਸੀ 15 ਅਗਸਤ ਨੂੰ ਸਭ ਨੂੰ ਪਤਾ ਵਾ ਮੈਂ ਸਭ ਨੂੰ ਇਹੀ ਪੁੱਛਣਾ ਚਾਹੁੰਦਾ ਜੱਗਾ ਚੌਧਰੀ ਬਾਈ ਵੀ ਜੁੜ ਗਿਆ ਜੱਗੇ ਬਾਈ ਤੂੰ ਆਪੇ ਦੱਸ ਦੇ ਤੂੰ ਮੋਹਲੀ ਰਹਿਣਾ 15 ਅਗਸਤ ਨੂੰ ਬਰਫ਼ ਤਾਂ ਪਈ ਨਹੀਂ ਹੋएगी ਮੋਹਲੀ ਦੇ ਵਿੱਚ ਜਿਹੜੀ ਇਹ ਸਾਰਿਆਂ ਨੇ ਜੈਕਟਾਂ ਵੀ ਪਾਈਆਂ ਹੋਈਆਂ ਨੇ ਸਵੈਟਰ ਵੀ ਪਾਏ ਹੋਏ ਆ ਆਪਣੇ ਹੱਥ ਕੇਸ਼ ਸਿੰਘ ਨੇ ਲੋਈ ਲਈ ਹੋਈ ਆ ਤੁਸੀਂ ਹੁਣ ਇਹ ਦੱਸੋ ਕਿ ਇੱਕ ਅੰਮ੍ਰਿਤਧਾਰੀ ਬੰਦਾ ਜਿਹੜਾ ਆਪਣੇ ਆਪ ਨੂੰ ਸਾਰਾ ਦਿਨ ਕਹਿੰਦਾ ਆ ਮੈਂ ਸੱਚਾ ਆ ਸੱਚਾ ਆ ਦੱਸੋ ਹੁਣ ਇਹਦਾ ਝੂਠ ਫੱਟ ਲਿਆ ਇਹਨਾਂ ਨੇ ਜਦੋਂ ਮੈਂ ਇਹਨਾਂ ਨੂੰ ਰਿਪਲਾਈ ਲਿਖਿਆ ਕਿ ਤੁਸੀਂ ਤਾਂ ਸਵੈਟਰ ਜੈਕਟਾਂ ਪਾਈ ਫਿਰਦੇ ਹੋ ਇਹਨਾਂ ਨੇ ਵੀਡੀਓ ਟਰੇਟ ਕਰਤੀ ਮੈਨੂੰ ਪਤਾ ਸੀ ਇਹ ਵੀਡੀਓ ਟਰੇਟ ਕਰਕੇ ਭੱਜਣਗੇ ਇਸ ਕਰਕੇ ਮੈਂ ਦੂਜੇ ਫੋਨ ਤੋਂ ਵੀਡੀਓ ਬਣਾ ਲਈ ਆ ਪੂਰੀ ਵੀਡੀਓ ਦੇਖੋ ਆ ਦੇਖੋ ਜੈਕਟਾਂ ਲੋਈ ਲਈ ਹੋਈ ਹੈ ਇਹਨਾਂ ਨੇ ਆ ਥੱਲੇ ਨੂੰ ਦਿਆਲਾ ਸਰਪੰਚ ਨੇ ਕੀ ਲਿਖਿਆ ਹੋ ਲੀ ਜੈਕਟਾਂ ਉਹਦੇ ਠੇਲ ਨੇ ਉੱਪਰ ਲੋਈ ਲਈ ਹੋਈ ਹੈ ਜੀ ਆਹ ਜੈਕਟ ਪਾਈ ਫਿਰਦਾ ਉਹ ਠੇਲ ਸਿੰਘ ਜੀ ਆਉਂਦੇ ਪਏ ਆ ਆਪਣੇ ਕਰੀਮ ਕਲਰ ਦਾ ਕੁੜਤਾ ਜਮਾ ਪਾਇਆ ਉੱਪਰ ਲੋਈ ਲਈ ਹੋਈ ਹੈ ਠੇਲ ਸਿੰਘ ਨੇ ਦਸੂ ਆ ਜੈਕਟਾਂ ਪਾਈਆਂ ਹੋਈਆਂ 15 ਅਗਸਤ ਨੂੰ ਲੋਈ ਲਈ ਹੋਈਆਂ 15 ਅਗਸਤ ਨੂੰ ਕੋਈ ਬਰਫ਼ ਨਹੀਂ ਪਈ ਕੋਈ ਕੋਸ਼ ਨਹੀਂ ਹੋਇਆ ਤੇ ਇਹ ਅੱਤ ਦੀ ਗਰਮੀ ਚਾ ਜੈਕਟਾਂ ਪਾਈ ਫਿਰਦਾ ਰੌਲਾ ਇਸ ਗੱਲ ਦਾ ਨਹੀਂਗਾ ਕਿ ਇਹ ਆਪਣੇ ਇਹਨਾਂ ਨੇ ਪਹਿਲੀ ਵਾਰ ਝੂਠ ਬੋਲਿਆ ਜਾਂ ਝੂਠ ਝੂਠ ਇਹ ਰੌਲਾ ਇਸ ਗੱਲ ਦਾ ਕਿ ਤਕੀਲ ਸਿੰਘ ਆਪਣੇ ਆਪ ਨੂੰ ਅੰਮ੍ਰਿਤਧਾਰੀ ਸਿੱਖ ਕਹਿੰਦਾ ਵਾ ਇਹ ਕਹਿੰਦਾ ਮੈਂ ਗੁਰੂ ਦਾ ਸੱਚਾ ਸਿੱਖ ਆ ਇਹ ਸਾਰਾ ਦਿਨ ਫੇ ਲੋਕਾਂ ਨੂੰ ਝੂਠ ਬੋਲਦਾ ਜਿਹੜੀ ਇਹ ਦਿਆਲਾ ਸਰਪੰਚ ਵਾਲੀ ਆਈਡੀ ਹੈ ਇਹਨਾਂ ਦੀ ਵੀ ਆਈਡੀ ਆ ਲੈ ਮੈਂ ਤੁਹਾਨੂੰ ਇਹਦੀ ਆਈਡੀ ਵੀ ਖੋਲ ਦਾਂ ਨੰਨ ਬੰਦੇ ਦੀ ਹੋਰ ਦੱਸੋ ਆ ਸਰਪੰਚ ਦੀ ਆਈਡੀ ਦੇਖੋ ਪਹਿਲਾਂ ਤਾਂ ਸਰਪੰਚ ਦਿਆਲੇ ਦੀ ਆ ਦਿਆਲਾ ਸਰਪੰਚ ਹੋ ਗਿਆ ਨੇ ਵੀਡੀਓ ਡੀਲੀਟ ਕਰਤੀ ਮੈਨੂੰ ਪਤਾ ਸੀ ਇਹ ਵੀਡੀਓ ਰੀਡ ਕਰੂਗਾ ਇਹ ਸਾਰਾ ਦਿਨ ਬੰਦਾ ਨਾ ਗਲਤ ਵੀਡੀਓ ਸਾਡੀਆਂ ਬਣਾ ਬਣਾ ਕੇ ਕਦੇ ਕੋਸ਼ ਆ ਦੇਖੋ ਹਾਂ ਰੁੱਖਾਂ ਬਾਜੋ ਅਮਰਤਪੁਰ ਦੀ ਧਿਆਣੀ ਅੱਲਾ ਘੱਲ ਗਿਆ ਤਰ੍ਹਾਂ ਅੱਜ ਤੱਕ ਮੈਂ ਕਰਾਂ ਕਰਦਾਂ ਲੱਗੀ ਲੋ ਤੱਕ ਸੀ ਲੜ ਕੇ ਹੋ ਗਏ ਵੱਡੀ ਰਾਹਤ ਇਹਨੂੰ ਲੋ ਬੇ ਜੇ ਤੂੰ ਐਡਾ ਹੀ ਸੱਚਾ ਸੀ ਤੇ ਅੱਲਾ ਸਰਪੰਚ ਨੂੰ ਪੁੱਛਣ ਵਾਲਾ ਹੋਵੇ ਜੇ ਤੂੰ ਐਡਾ ਹੀ ਸੱਚਾ ਸੀ ਤੇ ਵੀਡੀਓ ਕੋਈ ਰੀਡ ਕਰਕੇ ਭਜਿਆ ਮੇਰੇ ਕਮੈਂਟ ਤੋਂ ਬਾਅਦ ਮੈਂ ਕਮੈਂਟ ਇਹੀ ਲਿਖਿਆ ਤਕੀਰ ਸਿੰਘ ਨੂੰ ਕਿ ਤੂੰ ਕਹਿ ਰਿਹਾ ਪਹਿਲਾਂ ਤਾਂ ਤੂੰ ਆਪਣੀ ਵੀਡੀਓ ਚ ਕਹਿ ਰਿਹਾ ਵਾ ਕਿ ਮੈਸ ਕਰਕੇ ਨਹੀਂ ਗਿਆ ਕਿ ਸਾਡੇ ਪਿੰਡ ਦੇ ਲਾਗੇ ਮੋਰਚਾ ਲੱਗੇ ਸੀ ਮੁੱਥੇ ਗਿਆ ਆਪ ਤੂੰ ਮੰਨਿਆ ਕਿ ਮੈਂ 15 ਅਗਸਤ ਦੇ ਮਹੌਲੀ ਦੇ ਮੋਰਚੇ ਦੇ ਨਹੀਂ ਗਿਆ ਤੂੰ ਇਸ ਵੀਡੀਓ ਦੇ ਥੱਲੇ ਜਿਹੜੀ ਵੀਡੀਓ ਠੰਡ ਦੇ ਵਿੱਚ ਤੂੰ ਜਾ ਕੇ ਆਇਆ ਹੋਇਆ ਉਹ ਵੀਡੀਓ 15 ਅਗਸਤ ਦੀ ਤੇਰੇ ਦੋਸਤ ਨੇ ਪਾਤੀ ਤੂੰ ਆਪ ਨਹੀਂ ਪਾਈ ਜਾਣ ਪੁੱਝ ਕੇ ਪਰ ਤੂੰ ਫਸ ਗਿਆ ਉੱਤੇ ਕੋਈ ਤੂੰ ਹੀ ਆ ਆਈਡੀ ਤੁਹਾਡੀ ਹੈ ਇਹ ਤੇ ਅੱਲਾ ਸਰਪੰਚ ਦੀ ਆਈਡੀ ਤੁਹਾਡੀ ਹੈ ਤੂੰ ਹੀ ਕਮੈਂਟ ਕੀਤਾ ਹੋਇਆ ਮੈਂ ਸਾਰਾ ਦਿਖਾਤਾ ਕਿ ਤੂੰ ਹੀ ਲਿਖ ਰਿਹਾ ਕਿ ਅਸੀਂ ਜਾਣ ਕੇ ਨਹੀਂ ਵੀਡੀਓ ਪਾਈ ਉੱਤੇ 15 ਅਗਸਤ ਤੇ ਜਾ ਕੇ ਮੈਨੂੰ ਹੁਣ ਤੂੰ ਹੀ ਦੱਸ ਦੇ ਸੱਚ ਕੀ ਆ ਇੱਕ ਪਾਸੇ ਤੂੰ ਆਪ ਮਾਦਣਾ ਕਿ ਮੈਂ 15 ਅਗਸਤ ਨੂੰ ਗਿਆ ਨਹੀਂ ਮੋਹਾਲੀ ਦੂਜੇ ਪਾਸੇ ਕਹਿ ਰਿਹਾ ਕਿ ਹਾਂ ਅਸੀਂ ਗਏ ਆ ਪਰ ਮੈਨੂੰ ਇਹ ਦੱਸ ਦੇ ਚ ਇਹ ਤੂੰ ਗਿਆ ਵਾ 15 ਅਗਸਤ ਨੂੰ ਮੋਹਾਲੀ ਦੇ ਵਿੱਚ ਕੌਮੀ ਸਭ ਮੋਰਤੇ ਦੇ ਉੱਪਰ ਕੱਲੀ ਬਰਫ਼ ਪੈ ਰਹੀ ਸੀ ਕੱਲੀ ਬਰਫ਼ ਉੱਥੇ ਹੀ ਪੈ ਰਹੀ ਸੀ ਜਿਹੜੀਆਂ ਤੁਸੀਂ ਲੋਈਆਂ ਲਈ ਵਰਦੇ ਹੋ ਜੈਕਟਾਂ ਪਾਈ ਫਿਰਦੇ ਹੋ ਠੀਕ ਨਹੀਂ ਜੈਕਟਾਂ ਪਾਈ ਫਿਰਦੇ ਹੋ ਲੋਈਆਂ ਲਈ ਵਰਦੇ ਹੋ ਸਾਰੇ ਬੰਦੇ ਨੇ ਜੈਕਟਾਂ ਪਾਈਆਂ ਸਵੈਟਰ ਪਾਏ ਹੋਏ ਆ ਦੇਖ ਲਓ ਤੁਸੀਂ ਇਹ ਕੌਮ ਨੂੰ ਕਿਵੇਂ ਗੁੰਮਰਾ ਕਰਦੇ ਨੇ ਇਹ ਬੰਦੇ ਤੇ ਬਦਨਾਮ ਸਾਨੂੰ ਕਰਦੇ ਨੇ ਬਿਨਾਂ ਮਤਲਬੋਂ ਝੂਠ ਬੋਲ ਬੋਲ ਕੇ ਮੈਂ ਕਹਿੰਦਾ ਅੱਜ ਤੋਂ 3 ਮਹੀਨੇ ਪਹਿਲਾਂ ਇਸ ਧਕੀਲ ਸਿੰਘ ਨਹੀਂ ਜਿਹੜਾ ਝੂਠਾ ਇੱਕ ਨੰਬਰ ਦਾ ਇਹ ਬੰਦਾ ਇੱਕ ਨੰਬਰ ਦਾ ਝੂਠਾ ਇਹਦੇ ਨਾਲ ਹੀ ਆ ਨਸ਼ੇੜੀ ਲੁਧਿਆਣੇ ਵਾਲਾ ਇਹਨਾਂ ਦੋਨਾਂ ਨੇ ਮਿਲ ਕੇ ਇੱਕ ਲਾਈਵ ਪਾਇਆ ਸੀ ਜਿਹਦੇ ਵਿੱਚ ਇੱਕ ਗੱਲ ਕਹੀ ਸੀ ਕਿ ਰਣਜੋਧ ਕਿਸੇ ਭੈੜਾ ਨੂੰ ਬਲੈਕਮੇਲ ਕਰਦਾ ਕਿਸੇ ਤੋਂ ਪੈਸੇ ਮੰਗਦਾ ਕਿਸੇ ਤੋਂ ਫੋਨ ਮੰਗਦਾ 3 ਮਹੀਨੇ ਹੋ ਗਏ ਉਹ ਵੀਡੀਓ ਪਾਈ ਨੂੰ 3 ਮਹੀਨੇ ਹੋ ਗਏ ਇਹ ਝੂਠੇ ਠੇਕੇਲ ਨੇ ਤੇ ਉਹ ਨਸ਼ੇੜੀ ਨੇ ਲੁਧਿਆਣੇ ਵਾਲੇ ਨੇ ਵੀਡੀਓ ਵੀ ਟ੍ਰੀਟ ਕਰਤੀ ਤੇ 3 ਮਹੀਨੇ ਹੋ ਗਏ ਕਿਸੇ ਭੈਣ ਨੂੰ ਕੋਈ ਲਾਈਵ 'ਚ ਨਹੀਂ ਲੈ ਕੇ ਆਏ ਕਿਸੇ ਭੈਣ ਦਾ ਕੋਈ ਪ੍ਰੂਫ ਨਹੀਂ ਲੱਗ ਸਕਿਆ ਮੇਰੇ ਅਗੇਂਸਟ 3 ਮਹੀਨੇ ਹੋ ਗਏ ਫੇਰ ਇਹਨੇ ਇੱਕ ਅਮਰਤਪਾਲ ਦੇ ਰਿਗਾਰਡਿੰਗ ਮੇਰੀ ਰਿਕਾਰਡਿੰਗ ਕਰ ਲਈ ਠੇਕੇਲ ਸਿੰਘ ਨੇ ਐਸੇ ਝੂਠੇ ਠੇਕੇਲ ਸਿੰਘ ਨੇ ਇੱਕ ਧੋਖੇबाज ਮੈਂ ਧੋਖੇਬਾਜ਼ ਕਹੂੰਗਾ ਤੁਹਾਨੂੰ ਮੈਂ ਦੱਸਦਾ ਉਹਨਾਂ ਕਿਵੇਂ ਕਹਿਣਾ ਇੱਕ ਝੂਠੇ ਤੇ ਇੱਕ ਧੋਖੇਬਾਜ਼ ਠੇਕੇਲ ਸਿੰਘ ਨੇ ਮੈਨੂੰ ਫੋਨ ਕਰਕੇ ਮੈਨੂੰ ਦੱਸਿਆ ਵੀ ਇਹ ਨਹੀਂ WhatsApp ਕਾਲ ਇਹਨੇ ਮੈਨੂੰ WhatsApp ਕਾਲ ਲਾਈ ਅਮਰਤਪਾਲ ਦੇ ਉੱਪਰ ਮੈਨੂੰ ਇਹਨੇ ਗੱਲਬਾਤ ਕੀਤੀ ਮੈਨੂੰ ਨਹੀਂ ਦੱਸਿਆ ਮੈਂ ਰਿਕਾਰਡਿੰਗ ਕਰ ਰਿਹਾ ਉਹ ਰਿਕਾਰਡਿੰਗ ਕਰਕੇ ਇਹਨੇ ਦੇਤੀ ਪੱਤਰਕਾਰ ਨੂੰ ਪੱਤਰਕਾਰ ਮੈਨੂੰ ਜਾਣਦਾ ਵਾ ਉਹਨੂੰ ਵੀ ਪਤਾ ਵਾ ਕਿ ਰਣਜੋਧ ਇਹ ਚੀਜ਼ਾਂ ਤੇ ਉੱਪਰ ਖੁੱਲ ਕੇ ਬੋਲਦਾ ਵਾ ਤੇ ਪਰ ਇਹ ਰਿਕਾਰਡਿੰਗ ਨਹੀਂ ਕਰਾ ਸਕਦਾ ਤੇ ਕਿਹਾ ਸਿੰਘ ਨੇ ਉਸ ਪੱਤਰਕਾਰ ਨੂੰ ਕਿਹਾ ਮੈਂ ਦੱਸ ਕੇ ਕੀਤੀ ਆ ਰਿਕਾਰਡਿੰਗ ਪਰ ਵੀਡੀਓ ਦੇ ਆਡੀਓ ਦੇ ਵਿੱਚ ਕਿਤੇ ਵੀ ਨਹੀਂ ਆਇਆ ਕਿ ਹਾਂ ਰਣਜੋਧ ਮੈਂ ਤੇਰੀ ਆਡੀਓ ਕਰਦਾ ਜੇਨੇ ਆਡੀਓ ਕਰਨੀ ਹੁੰਦੀ ਫੇ ਵਟਸਐਪ ਕਾਲ ਦੀ ਕਿਉਂ ਕੀਤੀ ਡਾਇਰੈਕਟ ਕਾਲ ਕਰਕੇ ਕਰਦਾ ਵਟਸਐਪ ਕੌਣ ਸੀ ਗਿਆ ਨੇ ਕੀਤੀ ਠੀਕ ਨਹੀਂ ਇਹਨੇ ਆਪ ਨਹੀਂ ਆਪਣੇ ਪੈ ਚੈਨਲ ਤੇ ਪਾਈ ਇਹਨੇ ਚੈਨਲ ਆੜੇ ਨੂੰ ਦੇ ਦਿੱਤੀ ਕਿ ਆਹ ਦੇਖੋ ਜੀ ਰਣਜੋਦੀ ਰਿਕਾਰਡਿੰਗ ਅਮਰਪਾਲ ਦੇ ਰਿਗਾਰਡਿੰਗ ਇਹ ਛਾੜੋ ਆਪਣੇ ਚੈਨਲ ਤੇ ਉਹ ਕਹਿੰਦਾ ਭਾਈ ਤੂੰ ਬਹੁਤ ਸਿਆਣਾ ਵਾ ਉਹਨਾਂ ਪੱਤਰਕਾਰ ਨੇ ਮੈਨੂੰ ਕਾਲ ਕੀਤੀ ਕਹਿੰਦਾ ਭਾਈ ਤੁਸੀਂ ਦਿੱਤੀ ਆ ਮੈਂ ਕਿਹਾ ਜੀ ਬਿਲਕੁਲ ਕੀਤੀ ਗੱਲਬਾਤ ਮੈਂ ਕਿਹਾ ਇੱਕ ਗੱਲ ਸੁਣ ਲਓ ਤੁਸੀਂ ਜੀ ਸੱਦ ਕੇ ਆਪਣੇ ਨਿਊਜ਼ ਚੈਨਲ ਦੇ ਉੱਪਰ ਚਲਾਓ ਪਰ ਮੈਂ ਕੋਰਟ ਦਾ ਨੋਟਿਸ ਤੁਹਾਡੇ ਚੈਨਲ ਨੂੰ ਭੇਜਵਾਉਂਗਾ ਮੈਂ ਕੋਰਟ ਦਾ ਨੋਟਿਸ ਤੁਹਾਡੇ ਚੈਨਲ ਨੂੰ ਭਜਵਾਉਂਗਾ ਨਾ ਕਿ ਮੈਂ ਧਕੇਲ ਸਿੰਘ ਨੂੰ ਭਜਵਾਉਂਗਾ ਉਹ ਇਸ ਕਰਕੇ ਕਿਉਂਕਿ ਮੇਰੀ ਰਿਕਾਰਡਿੰਗ ਤੁਸੀਂ ਆਪਣੇ ਚੈਨਲ ਤੇ ਪਾਈ ਆ ਨਾ ਕਿ ਧਕੇਲ ਸਿੰਘ ਨੇ ਪਾਈ ਆ ਫਿਰ ਉਹਨਾਂ ਨੇ ਇੱਕ ਗੱਲ ਰੱਖੀ ਧਕੇਲ ਸਿੰਘ ਨੂੰ ਕਹਿੰਦੇ ਜੇ ਤੂੰ ਸੱਚਾ ਆ ਮੈਂ ਪਹਿਲਾਂ ਆਪਣੇ ਆਪਣੇ ਆਈਡੀ ਦੇ ਉੱਪਰ ਆਪਣੇ ਪੇਜ ਦੇ ਉੱਪਰ ਰਣਜੋਦੀ ਰਿਕਾਰਡਿੰਗ ਚਲਾ ਸੀ ਤੇਰੇ ਪੇਜ ਤੋਂ ਚੱਕ ਕੇ ਚਲਾਵਾਂਗੇ ਇਸ ਬੰਦੇ ਨੇ ਅੱਜ ਤੱਕ ਉਹ ਤਿੰਨ ਤਿੰਨ ਮਹੀਨੇ ਹੋ ਗਏ ਦੋ ਮਹੀਨੇ ਉਹ ਵੀਡੀਓ ਸਾਥ ਸਾਥ ਐਡਿਟ ਕੀਤੀ ਹੋਈ ਕਮਾਈ ਜਾ ਰਹੇ ਨੇ ਕਮਾਈ ਜਾ ਰਹੇ ਨੇ ਕਮਾਈ ਜਾ ਰਹੇ ਨੇ ਠੀਕ ਨਹੀਂ ਉਹ ਐਡਿਟਿਡ ਵੀਡੀਓ ਆ ਉਹ ਐਡਿਟਿਡ ਵੀਡੀਓ ਆ 3 ਮਹੀਨੇ ਹੋ ਗਏ 3 ਮਹੀਨੇ ਦੀਆਂ ਨੇ ਆਪਣੇ ਰਿਕਾਰਡਿੰਗ ਕਿਉਂ ਨਹੀਂ ਚਲਾਈ ਫਿਰ ਮੇਰੇ ਆਪਣੇ ਪੇਜ ਤੇ ਫਿਰ 3 ਮਹੀਨੇ ਤੋਂ ਜਿਹੜੀ ਇਹ ਐਡਿਟ ਕੀਤੀ ਵੀਡੀਓ ਚਲਾ ਰਹੇ ਮੇਰੇ ਤੇ ਪਰਚਾ ਕਿਉਂ ਨਹੀਂ ਕਰਾਇਆ ਤਖਿਲ ਸਿੰਘ ਨੇ ਜਾਂ ਹਲ ਲੁਧਿਆਣੇ ਵਾਲੇ ਨਸ਼ੇੜੀ ਨੇ ਪਰਿਵਾਰ ਦੇ ਮੈਂਬਰਾਂ ਨੇ ਮੈਨੂੰ ਇੱਥੇ ਗੱਲ ਕਹੀ ਕਿ ਇੱਕਾ ਪ੍ਰਸਪਸ਼ਟੀ ਕਰਨ ਪਾ ਦੋ ਮੈਂ ਲਾਈਵ ਹੋ ਕੇ ਪਾਤਾ ਵੀਰ ਦਿਵਿੰਦਰ ਸੰਧੂ ਜਿਹੜੇ ਅੰਮਸਰ ਤੋਂ ਨੇ ਬਾਈ ਜਿਹੜੇ ਪਰਿਵਾਰ ਦੇ ਬਹੁਤ ਨੇੜੇ ਨੇ ਅਮਰਤਪਾਲ ਦੇ ਉਹਨਾਂ ਨਾਲ ਮੇਰੀ ਗੱਲ ਹੋਈ ਉਹ ਕਹਿੰਦੇ ਰਜੋਤ ਕੋਈ ਕੁਸ਼ ਬੋਲੀ ਜਾਵੇ ਕੋਈ ਕੁਸ਼ ਅਸੀਂ ਸੈਟੀਸਫਾਈ ਆ ਜਿਹੜੀ ਵੀਡੀਓ ਤੂੰ ਪਾਤੀ ਸਪਸ਼ਟੀ ਕਰਨ ਵੀਰ ਦਵਿੰਦਰ ਸੰਧੂ ਉਹਦਾ ਨੰਬਰ ਉੱਥੇ ਜੜਿਆ ਹੋਇਆ ਉਹਨਾਂ ਨੇ ਪੇਜ ਤੇ ਲੈ ਲਓ ਕੋਈ ਗੱਲ ਕਰਨੀ ਚਾਹੁੰਦਾ ਉਹਨਾਂ ਨਾਲ ਗੱਲ ਕਰ ਲਓ ਵੀਰ ਦਵਿੰਦਰ ਸੰਧੂ ਦਾ ਤਿੰਨ ਮਹੀਨੇ ਦੀ ਪੁਰਾਣੀ ਵੀਡੀਓ ਆ ਉਹ ਕਮਾਲ ਹੋ ਗਈ ਯਾਰ ਤੁਹਾਡੀ ਯਾਰ ਮੈਨੂੰ ਤਾਂ ਸਮਝ ਨਹੀਂ ਲੱਗਦੀ ਹੈ ਇਹ ਧਕੇਲ ਸਿੰਘ ਵਰਗੇ ਦੱਸੋ ਵੀਡੀਓ ਦਸੰਬਰ ਦੀ ਚਲਾ ਅਗਸਤ ਚ ਰਹੇ ਨੇ ਕੀ ਸਾਬਤ ਕਰਨਾ ਚਾਹੁੰਦੇ ਨੇ ਕਿਹੜੀ ਬਰਫ ਦੇ ਵਿੱਚ ਖੜਾ ਸੀ ਇਹ ਇਹ ਸ਼੍ਰੀਨਗਰ ਤਾਂ ਹੈ ਨਹੀਂਗਾ ਮੋਹਾਲੀ ਅੱਤ ਦੀ ਗਰਮੀ ਦੇ ਵਿੱਚ ਇਹ ਲੋਈਆਂ ਲਈਆਂ ਹੋਈਆਂ ਸਵੈਟਰ ਪਾ ਕੇ ਜੈਕਟਾਂ ਪਾ ਕੇ ਖੜੇ ਨੇ ਲੋਕਾਂ ਨੂੰ ਇਹ ਥੱਲੇ ਲਿਖ ਰਿਹਾ ਵਾ ਕਹਿੰਦਾ ਜੀ ਅਸੀਂ ਵੀਡੀਓ ਨਹੀਂ ਪਾਈ ਸੀ ਗਏ ਜਰੂਰ ਸੀ ਪਲਸੋ ਹੀ ਹਾਂ ਤੇ ਮੰਨਿਆ ਵਾ ਜਦੋਂ ਮੈਂ ਪਾਈ ਆ ਵੀਡੀਓ ਇਹ ਮੰਨਿਆ ਵਾ ਕਿ ਭਾਈ ਮੇਰੀ ਜਸਕਰ ਸਿੰਘ ਕਾਂ ਸਿੰਘਾ ਲੈ ਨੇ ਡਿਊਟੀ ਲਈ ਚੀ ਪਿੰਡਾਂ ਚ ਇਸ ਕਰਕੇ ਮੈਂ 15 ਅਗਸਤ ਤੇ ਜਾ ਨਹੀਂ ਸਕਿਆ ਹੁਣ ਸੱਚ ਦੱਸ ਦੇ ਬੇ ਕੀ ਆਏ ਬੰਦਾ ਸਾਰੇ ਆ ਪਤਾ ਲੱਗਦਾ ਕਿ ਬੰਦਾ ਅੱਤ ਦਾ ਝੂਠਾ ਵਾ ਅੱਤ ਦਾ ਝੂਠਾ ਫੇ ਜਦੋਂ ਮੈਂ ਕਮੈਂਟ ਲਿਖਿਆ ਕਿ ਭਾਈ ਤੂੰ ਤਾਂ ਜੈਕਟਾਂ ਪਾਈ ਫਿਰਦੇ ਹੋ ਫਿਰ ਡਿਟ ਕਿਉ ਕਰਕੇ ਆ ਵੀਡੀਓ ਜੇ ਤੁਸੀਂ ਸੱਚੀ ਅਸਲੀ ਵੀਡੀਓ ਰੱਖਦੇ ਦੀਡ ਕੋ ਕਰਤੀ ਇਥੋਂ ਪਤਾ ਲੱਗਦਾ ਮੈਂ ਤਾਂ ਹੀ ਇਹਨਾਂ ਦਾ ਅਸਲੀ ਰੂਪ ਦਿਖਾ ਰਹੇ ਆ ਜਿਹੜੇ ਸਾਨੂੰ ਕਹਿੰਦੇ ਨੇ ਕਿ ਤੁਸੀਂ ਆਈਡੀਆਂ ਬਣਾਈ ਫਿਰਦੇ ਹੋ ਫੇਕ ਆ ਸਾਰਿਆਂ ਪਤਾ ਲੱਗਦਾ ਦਿਆਲਾ ਸਰਪੰਚ ਦੇ ਨਾਲ ਹੋਰ ਕਈ ਆਈਡੀਆਂ ਨੇ ਜਿੱਥੇ ਸਾਡੀ ਪਰਵਾਦੀਆਂ ਫੋਟੋਆਂ ਪਾਈਆਂ ਧਕੇਲ ਸਿੰਘ ਆਹ ਆਪਣੇ ਲੁਹਿਆਣੇ ਵਾਲਾ ਨਿਸ਼ੇੜੀ ਹੋਰ ਦੋ ਤਿੰਨ ਜਾਣੇ ਇਹਨਾਂ ਦੇ ਜਿਹੜੇ ਨਾਲ ਦੇ ਨੇ ਸਾਰਿਆਂ ਨੇ ਪੇਜ ਬਣਾਏ ਹੋਏ ਨੇ ਇਹਨਾਂ ਦੇ ਸਾਡੇ ਖਿਲਾਫ ਸਾਡੀ ਫੈਮਿਲੀ ਦੀਆਂ ਫੋਟੋਆਂ ਪਾਉਂਦੇ ਨੇ ਸਾਡਾ ਇੱਕ ਵੀ ਕਮੈਂਟ ਦਿਖਾ ਦਿਓ ਸਾਡਾ ਇੱਕ ਵੀ ਕਮੈਂਟ ਦਿਖਾ ਦਿਓ ਕਿਤੇ ਵੀ ਕੀਤਾ ਹੋਵੇ ਕਿਸੇ ਆਈਡੀ ਤੇ ਜਾ ਕੇ ਠੀਕ ਨਹੀਂ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਨਾ ਬਾਈ ਸਮਝੋ ਕੌਣ ਸਹੀ ਆ ਕੌਣ ਗਲਤ ਆ ਇੱਤਕੇ ਸਿੰਘ ਵਰਗੇ ਜਦੋਂ ਵੋਟਾਂ ਸੀਗੀਆਂ ਅਸੀਂ ਅਮਰਤਪਾਲ ਦਾ ਚਲੋ ਅਸੀਂ ਅਮਰਤਪਾਲ ਦੇ ਵਿਚਾਰਾਂ ਤੋਂ ਨਹੀਂ ਸਹਿਮਤ ਸਾਡੀ ਗੜਾ ਕੋਈ ਪਰਸਨ ਲੜਾਈ ਆ ਜਦੋਂ ਬਾਹਰ ਆਉਣਗੇ ਬਹਿ ਕੇ ਕਰ ਲਾਂਗੇ ਪਰ ਇਹ ਕਹਿੰਦੇ ਨੇ ਅਸੀਂ ਪਰਿਵਾਰ ਦੇ ਬੋਤ ਨੇੜੇ ਆ ਏ 마છી ਜੀ 마છી ਜੀ 마છી ਜੀ ਕਰਦਾ ਵਾ ਸਾਰਾ ਦਿਨ 마છી ਜੀ 마છી ਜੀ ਕਰਦਾ ਵਾ ਇਹ ਆਪਣੇ ਧਕੇਲ ਸਿੰਘ ਕਿ 마છી ਜੀ ਆਈ ਸੀ ਜੀ 마છી ਜੀ ਉਹ ਆਈ ਸੀ ਜੀ ਫਿਰ ਇਹਨੂੰ ਇਹ ਪੁੱਛੋ ਕਿ ਤੂੰ 마ਸੀ ਜੀ ਦੇ ਨਾਲ ਖਡੂਰ ਸਾਹਿਬ ਦੇ ਵਿੱਚ ਇੱਕ ਦਿਨ ਵੀ ਵੋਟ ਮੰਗਣ ਨਹੀਂ ਗਿਆ ਅਮਰਤਪਾਲੀ ਇਹ ਬੰਦਾ ਧਕੇਲ ਸਿੰਘ ਲੁਧਿਆਣੇ ਵਾਲੇ ਨਸ਼ੇੜੀ ਨੇ ਤਾਂ ਕੀ ਜਾਣਾ ਸੀ ਮੈਨੂੰ ਦਿਖਾ ਦੋ ਇਹ ਇੱਕ ਦਿਨ ਵੀ ਹੈ ਧਕੇਲ ਸਿੰਘ 마ਸੀ ਜੀ ਦੇ ਨਾਲ ਜਿਹੜਾ ਇਹ ਸਾਰਾ ਦਿਨ 마ਸੀ ਜੀ 마ਸੀ ਜੀ ਕਰਦਾ ਨਾ ਦੱਸ ਦੇਵੇ ਕਿ 마ਸੀ ਜੀ ਦੇ ਨਾਲ ਇੱਕ ਦਿਨ ਵੀ ਵੋਟ ਮੰਗਣ ਗਿਆ ਤਕੇਰ ਸਿੰਘ ਦਿਖਾ ਦੇਵੇ ਮੈਨੂੰ ਕੋਈ ਵੀਡੀਓ ਜਾਂ ਕੋਈ ਲੁਹਿਆਣੇ ਆਂ ਨਸ਼ੇੜੀ ਦਿਖਾ ਦੇਵੇ ਜੇ ਇੱਕ ਦਿਨ ਵੀ ਵੋਟ ਮੰਗਣ ਗਏ ਜਦੋਂ ਉਹ ਐਮਪੀ ਬਣ ਗਿਆ ਦੇਹ ਚਮਚਾ ਗਿਰੀਆਂ ਸ਼ੁਰੂ ਫਿਰ ਉਹਦੀਆਂ ਸਾਨੂੰ ਵੀ ਉੱਥੇ ਮੈਂਬਰਾਂ ਨੇ ਉਹਨਾਂ ਦੇ ਪਰਿਵਾਰ ਦੇ ਨੇ ਕਿਹਾ ਕਿ ਅਜੇ ਲੋਕਾਂ ਤੋਂ ਅਸੀਂ ਵੀ ਬਚੇ ਹੋਏ ਹਾਂ ਤੁਸੀਂ ਵੀ ਬਚੋ ਇਹ ਆਪਾਂ ਨੂੰ ਆਪਸ ਵਿੱਚ ਲੜਾ ਕੇ ਆਪਣੇ ਵਿਊਆਂ ਦੀ ਲੜਾਈ ਵਿਊਆਂ ਦੀ ਕਰਦੇ ਨੇ ਆਹ ਦੇਖੋ ਜੀ ਆਪਣੇ ਖੇਤਾਂ ਤੋਂ ਲਾਈਵ ਆਹ ਦੇਖ ਮੈਂ ਅੱਜ ਆਪਣੇ 1 ਕਰੋੜ ਦੀ ਕੋਠੀ ਤੋਂ লাইਵ ਹੋਇਆ ਹੋਇਆ ਆਪਣੀ 1 ਕਰੋੜ ਦੀ ਕੋਠੀ ਤੋਂ লাইਵ ਆ ਜੇ ਤੂੰ ਆਪਣੇ ਖੇਤਾਂ ਚੋਂ ਹੁੰਨਾ ਨਾ ਜਿਹੜਾ ਤੂੰ ਕਹਿੰਦਾ ਕੋਠੇ ਤੇ ਚੜ ਕੇ ਬੋਲਦੇ ਨੇ ਕੋਠੇ ਐ ਨਹੀਂ ਬਣੇ 1 ਕਰੋੜ ਦੀ ਆ ਇਹ 1 ਕਰੋੜ ਦੀ ਜਗਾ ਜਿੱਤੇ ਬੈਠਾ ਮੈਂ ਆਪਣੇ ਆਪਣੇ ਪਿਓ ਦੇ ਜਿਹੜੇ ਘਰ ਚ ਬੈਠਾ ਨਾ ਮੈਂ 1 ਕਰੋੜ ਦੀ ਹੋਊ ਘੱਟੋ ਘੱਟ ਵੱਧੀ ਹੋਊ ਘੱਟ ਨਹੀਂ ਹੋਊ ਜੇ ਤੂੰ ਕਹਿੰਦਾ ਮੈਂ ਤੇਰੇ ਖੇਤre ਸਾਡਾ ਵੀ ਘਰ ਆ ਸਾਡਾ ਵੀ ਘਰ ਆ ਅਸੀਂ ਆਪਣੇ ਘਰ ਚ ਬਹਿ ਕੇ লাইਵ ਪਾਉਨੇ ਆ ਠੀਕ ਨਹੀਂ ਹੁਣ ਇਹਨਾਂ ਗੱਲਾਂ ਦਾ ਜਵਾਬ ਦੇ ਦੇ ਨਹੀਂ ਕਿ ਵੀਡੀਓ ਕੋਟਰੀਟ ਕਰ ਗਿਆ ਠੀਕ ਆ ਜੀ ਭਾਈ ਓਕੇ ਜੀ ਸასი ਗਾਲ ਜੀ